ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਕੰਮ ਤੋਂ ਪਰਤ ਰਿਹਾ ਨੌਜਵਾਨ 15 ਤੋਂ 20 ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਹੈ, ਉਸ ਦੀ ਹੱਤਿਆ ਕਰ ਦਿੱਤੀ ਹੈ। ਜੀ ਹਾਂ, ਦੋਨੋਂ ਭਰਾ ਕੰਮ ਤੋਂ ਵਾਪਸ ਆਪਣੇ ਘਰ ਪਰਤ ਰਹੇ ਸੀ ਔਰ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਜਦੋਂ ਨਿਕਲ ਰਹੇ ਹੁੰਦੇ ਆ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਰਾ ਮੰਜ਼ਰ ਜਿਹੜਾ ਆ ਉਹ ਭਿਆਨਕ ਮੰਜ਼ਰ ਕੈਦ ਹੋ ਚੁੱਕਿਆ ਹੈ। ਇਹ ਦੇਖ ਸਕਦੇ ਹੋ ਤਸਵੀਰਾਂ, ਦੋਨੋਂ ਭਰਾ ਕੰਮ ਤੋਂ ਵਾਪਸ ਆਪਣੇ ਘਰ ਪਰਤ ਰਹੇ ਸੀ, ਪਰ ਰਸਤੇ ਦੇ ਵਿੱਚ ਹੀ 15 ਤੋਂ 20 ਬਦਮਾਸ਼ਾਂ ਨੇ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਮਾਂ ਦੇ ਪੁੱਤ ਦੇ ਵਾਰ ਕੀਤੇ ਤੇ ਇਹਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹੀ ਵੱਢ ਦਿੱਤਾ ਹੈ। ਤਾਂ ਦੋਨੋਂ ਭਰਾ ਸੀਗੇ, ਜਦੋਂ ਇੱਕ ਭਰਾ ਤੇ ਉਹਨਾਂ ਨੇ ਵਾਰ ਕਰਨੇ ਸ਼ੁਰੂ ਕੀਤੇ ਤੇ ਦੂਸਰਾ ਭਰਾ ਜਿਹੜਾ ਸੀਗਾ ਉਹ ਕਿਤੇ ਲੁਕ ਗਿਆ, ਜਿਹੜੇ ਕਿ ਉਹਨੇ ਬਿਆਨ ਦਰਜ ਕਰਵਾਏ ਕਿ ਮੈਂ ਆਪਣੀ ਜਾਨ ਬਚਾਉਣ ਤੇ, ਕਿਉਂਕਿ 15 ਤੋਂ 20 ਜਣੇ ਇੱਕ ਸਾਈਡ ਤੇ ਸੀ ਤਾਂ ਮੈਂ ਕੁਝ ਨਹੀਂ ਸੀ ਕਰ ਸਕਦਾ। ਤਾਂ ਤੇਜ਼ ਧਾਰ ਸਾਰਿਆਂ ਦੇ ਕੋਲ ਵੱਡੇ ਹਥਿਆਰ ਸੀਗੇ, ਤਾਂ ਉਹਨਾਂ ਨੇ ਯਕਦਮ ਹੀ ਹਮਲਾ ਕਰ ਦਿੱਤਾ ਹਥਿਆਰਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ। ਤਾਂ ਧੌਣ ਤੇ ਵਾਰ ਕੀਤੇ, ਪੂਰੇ ਸਰੀਰ ਤੇ ਵਾਰ ਕੀਤੇ, ਤਾਂ ਵਾਰ ਕਰ ਕਰਕੇ ਹੀ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਪੈਟਰੋਲ ਪੰਪ ਤੋਂ ਅਜੇ ਤੇਲ ਪਵਾ ਕੇ ਮੋਟਰਸਾਈਕਲ ਦੇ ਵਿੱਚ ਹੀ ਨਿਕਲੇ ਸੀ। ਅਬੋਹਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੋਨੋਂ ਭਰਾ ਕੰਮ ਤੋਂ ਵਾਪਸ ਆ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਇਹ ਖੌਫਨਾਕ ਮੰਜ਼ਰ ਉਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਜਿਹੜਾ ਵਾਪਰਿਆ ਆ। ਔਰ ਦੱਸਿਆ ਜਾ ਰਿਹਾ ਕਿ ਕੋਈ ਪੁਰਾਣੀ ਰੰਜਿਸ਼ ਹੈ, ਕੋਈ ਪੁਰਾਣੀ ਦੁਸ਼ਮਣੀ ਹੈ, ਇਹਨਾਂ ਦੀ ਜਾਂਚ ਚੱਲ ਰਹੀ ਹੈ। ਪੁਲਿਸ ਨੂੰ ਜਿਹੜੀ ਸੂਚਨਾ ਦਿੱਤੀ ਗਈ ਹੈ ਮ੍ਰਿਤਕ ਦੇ ਭਰਾ ਦੇ ਵੱਲੋਂ, ਜਿਹੜਾ ਕਿ ਚਸ਼ਮਦੀਦ ਗਵਾਹ ਵੀ ਸੀਗਾ ਉਸ ਸਮੇਂ ਨਾਲ ਵੀ ਸੀ, ਕਿਉਂਕਿ ਕੰਮ ਤੋਂ ਦੋਨੋਂ ਹੀ ਵਾਪਸ ਪਰਤ ਰਹੇ ਸੀ, ਆਪਣੇ ਘਰ ਪਰਤ ਰਹੇ ਸੀ। ਤਾਂ ਅਚਾਨਕ ਜਦੋਂ ਪੈਟਰੋਲ ਪੰਪ ਤੋਂ ਇਹਨਾਂ ਨੇ ਤੇਲ ਪਵਾਇਆ ਹੈ ਬਾਈਕ ਦੇ ਵਿੱਚ, ਤਾਂ ਉਸੇ ਸਮੇਂ ਹੀ 15 ਤੋਂ 20 ਬਦਮਾਸ਼ਾਂ ਨੇ ਇਹਨਾਂ ਨੂੰ ਘੇਰਾ ਪਾ ਲਿਆ ਔਰ ਤੇਜ਼ ਧਾਰ ਹਥਿਆਰਾਂ ਦੇ ਨਾਲ ਇਹਨਾਂ ਦੇ ਉੱਪਰ ਵਾਰ ਕਰਨੇ ਸ਼ੁਰੂ ਕਰ ਦਿੱਤੇ ਹੈ। ਤਾਂ ਲਹੂ ਲੁਹਾਨ ਹੋਇਆ ਜਿਹੜਾ ਇਹ ਨੌਜਵਾਨ ਹੈ, ਜਿਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਉਸ ਦੀ ਮੌਤ ਹੋ ਚੁੱਕੀ ਹੈ ਔਰ ਦੂਸਰੇ ਭਰਾ ਨੇ ਆਪਣੀ ਲੁਕ ਛੁਪ ਕੇ ਜਿਹੜੀ ਜਾਨ ਹੈ ਉਹ ਬਚਾਈ ਹੈ। ਜਿਵੇਂ ਕਿ ਉਹਨੇ ਬਿਆਨ ਜਿਹੜੇ ਹੈ ਉਹ ਪੁਲਿਸ ਨੂੰ ਦਰਜ ਕਰਵਾਏ ਆ, ਉਹਨੇ ਆਪਣੀ ਜਾਨ ਬਚਾਈ ਔਰ ਉਸ ਤੋਂ ਬਾਅਦ ਵਿੱਚ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਿਹੜੀ ਰੰਜਿਸ਼ ਸੀਗੀ, ਕਿਉਂਕਿ 15 ਤੋਂ 20 ਬਦਮਾਸ਼ ਆਉਂਦੇ ਨੇ ਔਰ ਹਰੇਕ ਦੇ ਹੱਥ ਦੇ ਵਿੱਚ, ਜਿਵੇਂ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਮਾਮਲਾ ਦਰਜ ਕੀਤਾ ਹੈ, ਉਹਨੇ ਕਿਹਾ ਕਿ 15 ਤੋਂ 20 ਬਦਮਾਸ਼ ਸੀ ਔਰ ਹਰੇਕ ਦੇ ਹੱਥ ਦੇ ਵਿੱਚ ਤੇਜ਼ ਧਾਰ ਹਥਿਆਰ ਫੜੇ ਹੋਏ ਸੀ। ਤਾਂ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਮੈਂ ਭੱਜ ਕੇ ਤੇ ਲੁਕ ਛਿਪ ਕੇ ਆਪਣੀ ਜਾਨ ਬਚਾਈ, ਪਰ ਉਹ ਮੈਂ ਮੰਜ਼ਰ ਆਪਣੇ ਅੱਖੀਂ ਦੇਖਿਆ ਜਦੋਂ ਮੇਰੇ ਭਰਾ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾ ਰਹੇ ਸੀਗੇ, ਉਹ ਲਹੂ ਲੁਹਾਨ ਹੋਇਆ ਤਾਂ ਮੈਂ ਉਹਨੂੰ ਬਚਾ ਨਹੀਂ ਸਕਿਆ। ਤਾਂ ਉਹ ਸਿਚੁਏਸ਼ਨ ਅਸੀਂ ਸਮਝ ਸਕਦੇ ਹਾਂ ਕਿ ਇੱਕ ਭਰਾ ਦੇ ਸਾਹਮਣੇ ਭਰਾ ਦਾ ਕਤਲ ਕਰ ਦਿੱਤਾ ਜਾਣਾ, ਤਾਂ ਭਰਾ ਬੇਬਸ ਹੋ ਕੇ ਲੁਕਿਆ ਹੋਵੇ, ਕਿਉਂਕਿ 15 ਤੋਂ 20 ਬਦਮਾਸ਼ ਹੈ, ਸਾਰਿਆਂ ਦੇ ਹੱਥ ਦੇ ਵਿੱਚ ਹਥਿਆਰ, ਉਹ ਕੁਝ ਕਰ ਵੀ ਨਹੀਂ ਸੀ ਸਕਦਾ, ਤਾਂ ਉਹਨੇ ਆਪਣੀ ਜਾਨ ਬਚਾਈ। ਤਾਂ ਤਸਵੀਰਾਂ ਤੁਸੀਂ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਹੋ, ਸਰਕਲ ਦੀ ਮਦਦ ਦੇ ਨਾਲ ਤੁਹਾਨੂੰ ਅਸੀਂ ਦਿਖਾਉਣ ਦੀ ਗੱਲ ਕਰ ਰਹੇ ਹਾਂ, ਦਿਖਾ ਰਹੇ ਹਾਂ ਕਿ ਦੋਨੋਂ ਭਰਾ, ਅਬੋਹਰ ਦੀ ਇਹ ਘਟਨਾ ਹੈ, ਦੋਨੋਂ ਭਰਾ ਕੰਮ ਤੋਂ ਵਾਪਸ ਆਪਣੇ ਘਰੇ ਜਾ ਰਹੇ ਸੀ ਔਰ ਜਦੋਂ ਹੀ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਦੇ ਆ ਤਾਂ 15 ਤੋਂ 20 ਬਦਮਾਸ਼ਾਂ ਨੇ ਘੇਰ ਕੇ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਹੈ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਉਧਰ ਦੂਸਰਾ ਭਰਾ ਜਿਹੜਾ ਉਹ ਵੇਂਹਦਾ ਰਹਿ ਗਿਆ ਬੇਬਸ, ਕਿਉਂਕਿ 15 ਤੋਂ 20 ਬਦਮਾਸ਼ ਸੀ, ਹਰੇਕ ਦੇ ਹੱਥ ਦੇ ਵਿੱਚ ਤੇਜ਼ ਧਾਰ ਹਥਿਆਰ ਸੀਗੇ।
ਮੇਰੇ ਪਿੰਡ ਦਾ ਸੁਖਚੈਨ ਦਾ ਮੁੰਡਾ ਜੋਨੀ, ਜਿਹੜਾ ਕਿ ਪੰਪ ਤੇ ਲੱਗਿਆ ਸੀਗਾ, ਕੱਲ ਦੱਸਣ ਮੁਤਾਬਕ ਹਿੰਮਤਪੁਰੇ ਤੋਂ ਆਈ ਜਾਂਦੇ ਸੀਗੇ, ਘੇਰ ਕੇ ਉਹਨਾਂ ਦੀ ਬੜੀ ਨਿਰਮਮ ਹੱਤਿਆ ਕੀਤੀ ਗਈ ਹੈ। ਜੋਨੀ ਦੇ ਲਗਭਗ ਮਰਨ ਤੋਂ ਬਾਅਦ ਜਿਵੇਂ ਸੀਸੀਟੀਵੀ ਫੁਟੇਜ ਵੇਖੀ ਅਸੀਂ, ਉਹਦੇ ਵਿੱਚ ਇੱਕ ਬੰਦਾ ਆਉਂਦਾ ਦੁਬਾਰਾ, ਮਰੇ ਪਏ ਮਰਨਾਸੰਨ ਬੰਦੇ ਦੇ ਉਹ 21 ਸੱਟਾਂ ਫੇਰ ਮਾਰਦਾ ਹੈ। ਜਿਹੜੀ ਕਾਊਂਟਿੰਗ ਹੁੰਦੀ ਹੈ, ਤੁਸੀਂ ਵੀ ਵੇਖ ਸਕਦੇ ਹੋ ਉਹਦੇ ਵਿੱਚ। ਸਾਡੇ ਏਰੀਏ ਦੇ ਵਿੱਚ ਇਹ ਸਿਸਟਮ ਬਣਿਆ ਪਿਆ ਹੈ ਬਈ ਅਸੀਂ ਪਹਿਲਾਂ ਵੀ ਪੁਲਿਸ ਅੱਗੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਵੀ ਕਿਸੇ ਨਾ ਕਿਸੇ ਬੰਦੇ ਦਾ ਨੁਕਸਾਨ ਹੋਊਗਾ, ਕੰਟਰੋਲ ਕੀਤਾ ਜਾਵੇ। ਕਿਉਂ? ਕਿਉਂਕਿ ਚਿੱਟਾ ਵਗੈਰਾ ਇਹ ਨਸ਼ੇ ਲੈ ਕੇ ਬੰਦੇ ਹੋਸ਼ 'ਚ ਹੀ ਨਹੀਂ ਰਹਿੰਦੇ। ਇੱਕ ਬੰਦਾ ਫਰੀਦਕੋਟ ਮੈਡੀਕਲ ਰੈਫਰ ਕੀਤਾ ਹੋਇਆ ਕੱਲ ਦਾ, ਉਹ ਮਰਨਾਸੰਨ ਸਥਿਤੀ 'ਚ ਹੈ, ਉਹਦੀ ਹਾਲਤ ਗੰਭੀਰ ਹੈ, ਉਹਦਾ ਕੀ ਰਿਜ਼ਲਟ ਬਣਦਾ ਹੈ। ਤੇ ਮੇਰੀ ਪੁਲਿਸ ਤੇ ਪ੍ਰਸ਼ਾਸਨ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਇਹਨਾਂ ਦੇ ਉੱਤੇ, ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੈ, ਉਹ ਸ਼ਖਸਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਹ ਕਾਰਨ ਕੀ ਰਿਹਾ ਜੀ ਝਗੜੇ ਦਾ?
ਰੰਜਿਸ਼ ਕੀ ਸੀ?
ਕਾਰਨ ਜਿਵੇਂ ਸਾਨੂੰ ਪਤਾ ਲੱਗਿਆ ਹੈ ਵੀ ਇਹ ਕਿਤੋਂ ਉਧਰਲੇ ਪਾਸਿਓਂ ਆਈ ਜਾਂਦੇ ਸੀਗੇ ਸੀਤੋ ਵੱਲ, ਉੱਥੇ ਘੇਰ ਕੇ ਇਹਨਾਂ ਨਾਲੇ ਮਾਰਕੁੱਟ ਕੀਤੀ ਹੈ। ਹਲੇ ਅਸੀਂ ਵੀ ਤਫਤੀਸ਼ ਨਹੀਂ ਕੀਤੀ ਹੈ, ਨਾ ਅਸੀਂ ਵੇਖਿਆ ਹੈਗਾ, ਤੇ ਬਿਨਾਂ ਕੀਤੀ ਜਾਂ ਬਿਨਾਂ ਸਮਝ ਵਾਲੀ ਗੱਲ ਕਰਨੀ ਨਹੀਂ ਚਾਹੀਦੀ ਹੈ। ਹੁਣ ਤੁਹਾਨੂੰ ਪਤਾ ਕਰਕੇ ਅਸੀਂ ਦੱਸ ਸਕਦੇ ਹਾਂ ਵੀ ਕੀ ਗੱਲ ਹੋਈ ਹੈ।
ਮ੍ਰਿਤਕ ਸੁਰਿੰਦਰ ਇਲੀਅਸ ਜੋਨੀ, ਪੁੱਤਰ ਬਲਵੰਤ ਸਿੰਘ, ਵਾਸੀ ਪਿੰਡ ਸੁਖਚੈਨ ਦਾ ਰਹਿਣ ਵਾਲਾ ਸੀਗਾ। ਇਹ ਪੈਟਰੋਲ ਪੰਪ ਤੇ ਸੇਲਜ਼ਮੈਨ ਦਾ ਕੋਲਿਆਂ ਲਈ ਕੰਮ ਕਰਦਾ ਸੀਗਾ ਤੇ ਇਹ ਆਪਣੇ ਦੋਸਤਾਂ ਨਾਲ, ਇਹਦਾ ਨਾਲ ਬ੍ਰਦਰ ਸੀ ਮੰਗਤ, ਇਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰਨ ਲੱਗੇ ਹਾਂ। ਇਹ ਆਪਣੇ ਦੋਸਤ ਨਾਲ ਕਿਸੇ ਘਰੇਲੂ ਕੰਮ ਲਈ ਜਾ ਰਹੇ ਸੀਗੇ ਤੇ ਜਦੋਂ ਵਾਪਸ ਸੀਤੋ ਆਏ ਤੇ ਉੱਥੇ ਕੁਛ ਇਹਨਾਂ ਨੂੰ ਕਾਫੀ ਜਿਹੜਾ ਬੰਦਿਆਂ ਨੇ ਗਰੁੱਪ ਖੜਾ ਸੀ ਤੇ ਉਹਨਾਂ ਨੇ ਇਹਨਾਂ ਨਾਲ ਸੱਟਾਂ ਮਾਰੀਆਂ। ਪਹਿਲਾਂ ਇਹ ਹੱਥੋਂ ਪਾਈ ਹੋਏ, ਬਾਅਦ ਦੇ ਵਿੱਚ ਉਹ ਪ੍ਰੀਲ ਭੈਣ ਕਾਪੇ ਕੂਪੇ ਸੀ ਉਹਨਾਂ ਕੋਲੇ, ਸਾਰੇ ਜਿਹੜੇ ਸ਼ਾਰਪ ਹਥਿਆਰ ਸੀ, ਉਹਨਾਂ ਨੇ ਇਹਦੇ ਵਾਰ ਕੀਤਾ। ਇਹਦੀ ਉੱਥੇ ਜਿਹੜਾ ਹੈਗਾ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਵਿਚਾਰੇ ਭੱਜਿਆ ਨਹੀਂ ਗਿਆ ਹੈਗਾ, ਬੰਦੇ ਜ਼ਿਆਦੇ ਸੀਗੇ। ਇਹਨੂੰ ਉੱਥੇ ਜਿਹੜਾ ਕਿ ਮੌਕੇ ਤੇ ਇਹਦੇ ਸੱਟਾਂ ਲੱਗੀਆਂ ਇਹਦੇ ਕਾਫੀ ਸਿਰ ਦੇ ਵਿੱਚ ਤੇ ਇਹਦੀ ਮੌਕੇ ਤੇ ਜਿਹੜੀ ਮੌਤ ਹੋ ਗਈ ਸੀਗੀ ਉੱਥੇ।
ਸਰ, ਮੌਤ ਹੋਣ ਤੋਂ ਬਾਅਦ ਵੀ ਕਹਿੰਦੇ 21 ਵਾਰ ਕੀਤੇ ਗਏ ਨੇ, ਜਿਹੜੇ ਸੀਸੀ ਕੈਮਰੇ 'ਚ ਕੈਦ ਹੋਈ ਹੈ, ਕੋਈ ਪਤਾ ਲੱਗਿਆ ਉਹਦੇ ਬਾਰੇ?
ਹਾਂ, ਇਹ ਸਾਰੇ ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਸੀਸੀਟੀਵੀ ਫੁਟੇਜ ਸਾਡੇ ਕੋਲੇ ਆ ਗਈ ਆ। ਉਹ ਅਸੀਂ ਉਹਦੀ ਪਹਿਚਾਣ ਕਰ ਰਹੇ ਹਾਂ। ਉਹਦੇ ਤੇ ਅਸੀਂ ਜਿਹੜਾ ਹੈਗਾ ਬਾਈ ਨੇਮ FIR ਵੀ ਦਰਜ ਕਰਨ ਲੱਗੇ ਹਾਂ। ਤੇ ਉਹਨੇ ਜਦੋਂ ਡਿੱਗ ਪਿਆ, ਉਹਦੇ ਤੇ 21 ਕੇ 22 ਵਾਰ ਕੀਤੇ ਆ।
ਸਰ, ਰੰਜਿਸ਼ ਦੱਸੀ ਜਾ ਰਹੀ ਹੈ ਵੀ ਇੰਨਾ ਬੇਰਹਿਮੀ ਨਾਲ ਕਿਉਂ ਮਾਰਿਆ?
ਇਹਨਾਂ ਦੀ ਪੁਰਾਣੀ ਰੰਜਿਸ਼ ਆ। ਇਹਨਾਂ ਦੀ ਕੋਈ ਨਾ 1 ਸਾਲ ਪਹਿਲਾਂ ਇਹਨਾਂ ਦੀ ਕੋਈ ਲੜਾਈ ਹੋਈ ਸੀਗੀ ਦੀਵਾਲੀ ਵਾਲੇ ਦਿਨ, ਤੇ ਅੰਕਿਤ ਵੈਸ਼ਨੋਈ ਆ ਤੇ ਦੂਸਰੇ ਪਾਸੇ ਨੀਲ ਕਮਲ ਆ, ਪਵਨ ਭਾਂਡ ਹੋਣੀ, ਸਾਰੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਆ। ਉਹ ਸਾਰੀ ਹਜੇ ਤਫਤੀਸ਼ ਦਾ ਹਿੱਸਾ ਸੀ, ਤਫਤੀਸ਼ ਕਰ ਰਹੇ ਆ। ਹੁਣ ਅਸੀਂ FIR ਦਰਜ ਉਹਦੇ ਮ੍ਰਿਤਕ ਦੇ ਭਰਾ ਮੰਗਤ ਦੇ ਬਿਆਨਾਂ ਤੇ FIR ਦਰਜ ਕਰਕੇ ਤੇ ਅਗਲੀ ਜਿਹੜੀ ਹੈਗੀ ਆ ਤਫਤੀਸ਼ ਆ ਉਹ ਜਾਰੀ ਆ।
ਸਰ, ਕਿੰਨੇ ਕੁ ਲੋਕਾਂ ਦੇ ਖਿਲਾਫ FIR ਕੀਤੀ ਜਾ ਰਹੀ ਹੈ?
ਇਹਨਾਂ ਨੇ ਜਿਹੜੇ ਹੈਗੇ ਆ 10-12 ਬੰਦੇ ਜਿਹੜੇ ਹੈਗੇ ਆ, 12 ਬੰਦਿਆਂ ਦੇ ਨਾਂ ਜਿਹੜੇ ਹੈਗੇ 10 ਦੇ ਸਾਨੂੰ ਜਿਹੜੇ ਕਿ ਬਾਈ ਨੇਮ ਆ, 8-10 ਬੰਦੇ ਅਣਪਛਾਤੇ ਆ। ਉਹ ਸਾਰੇ ਹਜੇ ਤਫਤੀਸ਼ ਕਰ ਰਹੇ ਆ ਅਸੀਂ ਵੀ ਕਿਹੜੇ ਕਿਹੜੇ ਬੰਦੇ ਸੀਗੇ ਇਹਦੇ ਵਿੱਚ ਜਿਹੜੇ ਮਾਮਲੇ ਵਿੱਚ।
ਕੋਈ ਗ੍ਰਿਫਤਾਰੀ ਕੀਤੀ ਹੈ ਸਰ?
ਹਾਂ, ਇਹਦੇ ਵਿੱਚ ਅਸੀਂ ਹੁਣ FIR ਦਰਜ ਕਰਕੇ ਟੀਮਾਂ ਬਣਾ ਦਿੱਤੀਆਂ, ਰੇਡ ਆ ਜਿਹੜੇ ਉਹ ਜਾਰੀ ਆ, ਜਲਦੀ ਅਸੀਂ ਇਹਨਾਂ ਨੂੰ ਅਰੈਸਟ ਕਰ
ਸਰ, ਜਿਹੜੇ ਦੋਨੇ ਲੜੇ ਨੇ, ਦੋਨਾਂ ਤੇ ਹੀ ਕ੍ਰਿਮੀਨਲ ਦੇ ਰਿਕਾਰਡ ਦਰਜ ਨੇ, ਪਹਿਲਾਂ ਪਰਚੇ ਦਰਜ ਨੇ ਜਿਹੜੇ ਦੋਨੇ ਪੱਖ ਨੇ ਜੀ?
ਨਹੀਂ, ਉਹ ਇੱਕ ਪਾਰਟੀ ਤੇ ਤਾਂ ਦਰਜ ਆ, ਬਾਕੀ ਹਜੇ ਮੈਂ ਵੀ ਕੱਲ੍ਹ ਹੀ ਜੁਆਇਨ ਕੀਤਾ, ਵੈਰੀਫਾਈ ਕਰ ਰਹੇ ਹਾਂ ਜੀ ਸਾਰਾ ਮੈਂ ਰਿਕਾਰਡ ਨੂੰ ਵਾਚ ਕੇ। ਪਰ ਅਸੀਂ ਇਹ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ, ਬਿਲਕੁਲ ਗੁੰਡਾਗਰਦੀ ਨਹੀਂ ਬਰਦਾਸ਼ਤ ਕਰਦੇ ਅਸੀਂ। ਮਾਨਯੋਗ SSP ਸਾਹਿਬ ਸਰਦਾਰ ਵਰਿੰਦਰ ਸਿੰਘ ਬਰਾੜ ਦੀਆਂ ਬੜੀਆਂ ਸਖਤ ਨਿਰਦੇਸ਼ ਆ ਸਾਨੂੰ DSP ਸਾਹਿਬ ਦੇ ਵੀ ਕਿਸੇ ਨੂੰ ਵੀ ਜਿਹੜਾ ਹੈਗਾ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦੇਵਾਂਗੇ ਅਸੀਂ। ਜਲਦੀ ਇਹਨਾਂ ਨੂੰ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ।